Ludhiana ਦੇ ਵਿੱਚ ਚੋਰੀ ਦੇ ਸਿਲਸਿਲੇ ਕੁਝ ਇਸ ਤਰੀਕੇ ਨਾਲ ਵੱਧਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਆਪਾਂ ਦੇਖਦੇ ਸੀ ਕਿ ਜਿਹੜੇ ਪਿਛਲੇ ਪਿਛੜੇ ਹੋਏ ਇਲਾਕੇ ਨੇ, ਉਹਨਾਂ ਤੇ ਜ਼ਿਆਦਾ ਚੋਰੀ ਦੀ ਵਾਰਦਾਤਾਂ ਸਾਹਮਣੇ ਆਉਂਦੀਆਂ ਸੀਗੀਆਂ, ਪਰ ਹੁਣ ਜਿਹੜੇ ਅਰਬਨ ਏਰੀਆਜ਼ ਨੇ ਉਹਨਾਂ ਦੇ ਵਿੱਚ ਵੀ ਕੁਝ ਇਸ ਤਰੀਕੇ ਦੀ ਚੋਰੀ ਦੀ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾਉਣੀਆਂ ਚਾਹੂੰਗਾ, ਜਿੱਥੇ ਅ, ਜ- ਗੱਡੀ ਦੇ ਜਿਹੜੇ ਨੇ ਟਾਇਰ ਹੀ ਜਿਹੜੇ ਲਾਹ ਕੇ ਲੈ ਲਏ- ਅ, ਲੈ ਜਾਏ ਜਾਂਦੇ ਨੇ। ਤਾਂ ਇਹ ਜਿਹੜੇ ਸਿਲਸਿਲਾ ਹੈ, ਇਹ ਕੁਝ ਇਸ ਤਰੀਕੇ ਨਾਲ ਚੱਲਦਾ ਆ ਰਿਹਾ ਕਿ ਪਹਿਲਾਂ ਵੀ ਤੁਹਾਨੂੰ ਅਸੀਂ ਅ, ਕਾਫੀ ਇਸੇ ਚੀਜ਼ ਦੇ ਰਿਲੇਟਡ ਖਬਰਾਂ ਦਿਖਾਈਆਂ ਨੇ, ਜਿੱਥੇ ਗੱਡੀ ਦੇ ਜਿਹੜੇ ਨੇ ਟਾਇਰ ਚੋਰਾਂ ਵੱਲੋਂ ਜਿਹੜੇ ਨੇ ਚੋਰੀ ਕਰ ਲਿੱਤੇ ਜਾਂਦੇ ਨੇ। ਤਾਂ ਕੁਝ ਗੱਲ ਇਸ ਤਰੀਕੇ ਦੀ ਹੈ ਵੀ ਜਿਹੜੇ ਚੋਰ ਹੈ ਉਹ ਵੀ ਅਪਗ੍ਰੇਡ ਹੁੰਦੇ ਹੋਏ ਨਜ਼ਰ ਆ ਰਹੇ ਨੇ। ਚੋਰੀਆਂ ਨੇ ਹੁਣ ਗੱਡੀ ਦੇ ਵਿੱਚ ਆਉਂਦੇ ਨੇ ਚੋਰ, ਤਾਂ ਚੋਰੀ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਜਿਨ੍ਹਾਂ ਦੀ ਇਹ ਗੱਡੀ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਹੋਇਆ ਜਦੋਂ ਇਹ ਚੋਰੀ ਹੋਈ ਆ, ਉਹਨਾਂ ਨੂੰ ਉਸ ਸਮੇਂ ਪਤਾ ਨਹੀਂ ਲੱਗਿਆ। ਤਾਂ ਸਰ, ਅ, ਕਿੰਨੇ ਕ ਵਜੇ ਦੀ ਇਹ ਘਟਨਾ ਹੈ ਜਦੋਂ ਜਦੋਂ ਚੋਰ ਆਏ ਤੇ ਚੋਰੀ ਕੀਤੀ ਗਈ ਹੈ?
ਦੇਖੋ, ਸਾਨੂੰ ਤਾਂ ਸਵੇਰੇ ਹੀ ਪਤਾ ਲੱਗਿਆ ਜਦੋਂ ਅ, ਬਾਹਰ ਆਏ ਤਾਂ ਪਤਾ ਲੱਗਿਆ ਵੀ ਅ, ਗੱਡੀ ਦੇ ਚਾਰੋਂ ਟਾਇਰ ਹੀ ਹੈ ਨਹੀਂ, ਔਰ ਜਦੋਂ ਸੀਸੀਟੀਵੀ ਦੇਖਿਆ ਤੇ ਰਾਤ ਦੇ ਡੇਢ ਵਜੇ ਦੀ ਘਟਨਾ ਹੈ।
ਤੇ ਸਰ, ਅ, ਜਿਹੜੀ ਚੋਰ ਜਦੋਂ ਆਏ ਨੇ ਇੱਥੇ ਕੋਈ ਖੜਕਾ ਨਹੀਂ ਹੋਇਆ ਉਸ ਸਮੇਂ ਜਾਂ ਕੁਝ ਆਵਾਜ਼ ਨਹੀਂ ਆਈ ਉਸ ਸਮੇਂ?
ਨਹੀਂ ਆਈ ਤਾਂ ਹੀ ਨਹੀਂ ਪਤਾ ਲੱਗਿਆ।
ਹੂੰ
ਚਲੋ ਮੈਂ ਕਹਿੰਦਾ ਅਗਰ ਆ ਵੀ ਜਾਈ ਹੁੰਦੀ, ਦੋ ਤਿੰਨ ਬੰਦੇ ਹੋਣਗੇ ਐਟਲੀਸਟ, ਇਕੱਲਾ ਤਾਂ ਕੋਈ ਹੋਏਗਾ ਨਹੀਂ। ਅਗਰ ਉਹ ਇੱਟਾਂ ਤੱਕ ਨਾਲ ਲੈ ਕੇ ਆਏ ਨੇ, ਜੈਕ ਹੈਗਾ ਉਹਨਾਂ ਕੋਲ, ਪਾਨਾ ਹੈਗਾ, ਸਭ ਕੁਝ ਹੈਗਾ। ਅਗਰ ਕੱਲ ਨੂੰ ਕੋਈ ਬਾਹਰ ਆ ਕੇ ਰੋਲਾ ਪਾ ਵੀ ਦਿੰਦਾ, ਜਾਨੀ ਨੁਕਸਾਨ ਹੋ ਜਾਂਦਾ, ਫਿਰ ਕੋਈ ਜ਼ਿੰਮੇਵਾਰ ਸੀ?
ਕਿਸ ਤਰੀਕੇ ਨਾਲ ਦੇਖਦੇ ਹਾਂ ਵੀ ਚੋਰੀ ਦਾ ਸਤਰ ਇਸ ਤਰੀਕੇ ਨਾਲ ਵੱਧ ਗਿਆ ਹੋਇਆ ਹੈ ਵੀ ਕਿ ਹੁਣ ਗੱਡੀ ਦੇ ਟਾਇਰ ਤੱਕ ਵੀ ਜਿਹੜੇ ਨੇ ਸੇਫ ਨਹੀਂ ਹੈਗੇ?
ਦੇਖੋ, ਸਵਾਲ ਗੱਡੀ ਦੇ ਸੇਫ ਹੋਣ ਦਾ ਨਾ ਹੀ ਹੈ। ਮੈਂ ਤਾਂ ਇਹ ਸੋਚਦਾ ਹਾਂ ਵੀ ਇਹ ਕੋਈ ਪਹਿਲਾ ਘਟਨਾ ਨਹੀਂ ਹੈ, ਲਗਾਤਾਰ ਪਿਛਲੇ ਹਫਤੇ ਤੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਵੀ ਹੋ ਰਹੀਆਂ। ਅਗਰ ਪੁਲਿਸ ਨੇ ਪਹਿਲਾਂ ਉਹ ਮੁਸਤੈਦੀ ਵਰਤੀ ਹੁੰਦੀ ਤੇ ਅੱਜ ਮੇਰਾ ਨੁਕਸਾਨ ਨਾ ਹੁੰਦਾ ਐਟਲੀਸਟ। ਔਰ ਮੈਂ ਅੱਗੋਂ ਚਾਹਾਂਗਾ ਅੱਗੋਂ ਕਿਸੇ ਹੋਰ ਦਾ ਨਾ ਹੋਵੇ। ਮੇਰਾ ਹੋ ਗਿਆ, ਹੁਣ ਕੋਸ਼ਿਸ਼ ਕਰ ਲਓ, ਹੁਣ ਫੜ ਲਓ ਚੋਰਾਂ ਨੂੰ। ਅਸੀਂ ਉਹਨਾਂ ਨੂੰ ਸੀਸੀਟੀਵੀ ਫੁਟੇਜ ਵੀ ਦਿਖਾਈ ਹੈ, ਸਭ ਕੁਝ ਦਿਖਾਇਆ। ਅਗਰ ਉਹ ਦੇਖਣਗੇ ਤੇ ਬਾਹਰ ਸੀਸੀਟੀਵੀ ਹੋਰ ਕਈ ਲੋਕਾਂ ਦੇ ਲੱਗੇ ਹੋਣਗੇ, ਪਤਾ ਲੱਗ ਜਾਏਗਾ ਕਿੰਨੇ ਬੰਦੇ ਸੀ, ਕਾ- ਕਿਹੜੀ ਕਾਰ ਤੇ ਆਏ ਸੀ ਔਰ ਕਿੱਧਰ ਨੂੰ ਗਏ ਹੈ। ਪੁਲਿਸ ਚਾਹੇ ਤਾਂ ਕੀ ਨਹੀਂ ਹੋ ਸਕਦੀ, ਪਰ ਇਹ ਮੁਸਤੈਦੀ ਤਾਂ ਪੁਲਿਸ ਨੇ ਦਿਖਾਣੀ ਨਾ।
ਬਿਲਕੁਲ। ਜੇਕਰ ਹਾਂ ਪੁਲਿਸ ਦੀ ਗੱਲ ਕਰੀਏ ਤਾਂ ਦਿਨੇ ਇਸ ਏਰੀਆ ਦੇ ਵਿੱਚ ਨਾਕੇ ਵੀ ਲੱਗੇ ਹੁੰਦੇ ਨੇ ਦੋ ਤੋਂ ਤਿੰਨ, ਪਰ ਰਾਤ ਦੇ ਸਮੇਂ ਕੀ ਪੈਟਰੋਲਿੰਗ ਨਹੀਂ ਹੋ ਰਹੀ ਇੱਥੇ, ਜੇ ਜਿਹੜੇ ਚੋਰ ਮੀਨਸ ਨੇ ਅੰਧੇਰੀ ਰਾਤ ਦੇ ਵਿੱਚ ਆਉਂਦੇ ਨੇ ਤੇ ਟਾਇਰ ਲਾਹ ਕੇ ਲੈ ਜਾਂਦੇ ਨੇ?
ਦੇਖੋ, ਅਗਰ ਪੀਸੀਆਰ ਦੀ ਪੈਟਰੋਲਿੰਗ ਪ੍ਰੋਪਰ ਹੋਈ ਹੁੰਦੀ ਤਾਂ ਮੈਂ ਸਮਝਦਾ ਫਿਰ ਇਹ ਦਿੱਕਤ ਆਣੀ ਹੀ ਨਹੀਂ ਸੀ। ਇਹ ਪੈਟਰੋਲਿੰਗ ਤਾਂ ਪੁਲਿਸ ਨੂੰ, ਜੋ ਅੱਜ ਕੱਲ੍ਹ ਵਾਰਦਾਤਾਂ ਹੋ ਰਹੀਆਂ, ਤਾਂ ਪੁਲਿਸ ਨੂੰ ਚਾਹੀਦਾ ਪੈਟਰੋਲਿੰਗ ਇਸ ਇਲਾਕੇ 'ਚ ਵੱਧ ਤੋਂ ਵੱਧ ਵਧਾਈ ਜਾਵੇ।
ਬਿਲਕੁਲ। ਜੇਕਰ ਗੱਲ ਕਰੀਏ ਇਸ ਦੇ ਖਰਚੇ ਦੀ ਤਾਂ ਅ, ਕਿੰਨਾ ਕੁ ਖਰਚਾ ਜਿਹੜਾ ਕਿ ਹੁਣ ਟਾਇਰਾਂ ਉੱਤੇ ਆਏਗਾ, ਕਿਉਂਕਿ ਅ, ਗੱਡੀ ਦੀ ਕੰਡੀਸ਼ਨ ਬਿਲਕੁਲ ਬ੍ਰਾਂਡ ਨਿਊ ਲੱਗ ਰਹੀ ਹੈ?
ਅਹ ਭਾਈ ਸਾਹਿਬ, ਇੱਕ ਮਹੀਨਾ ਪਹਿਲਾਂ ਹੀ ਗੱਡੀ ਲੈ ਕੇ ਆਏ ਹਾਂ ਔਰ ਮੈਨੂੰ ਲੱਗਦਾ ਅੰਦਾਜ਼ਾ ਸ਼ਾਇਦ ਡੇਢ ਕੁ ਲੱਖ ਰੁਪਏ ਦਾ ਖਰਚਾ ਹੋਏਗਾ।
ਜਿੰਨੇ ਚਾਵਾਂ ਨਾਲ ਗੱਡੀ ਲੈ ਕੇ ਆਈ ਜਾਂਦੀ ਹੈ, ਉਸ ਤੋਂ ਬਾਅਦ ਪ੍ਰਸ਼ਾਸਨ ਦੀ ਐਨੀ ਨਾਕਾਮੀ ਦੇ ਚੱਲਦੇ ਹੋਏ।
ਦੇਖੋ, ਅਹ ਨੁਕਸਾਨ ਹਰੇਕ ਨੂੰ ਹੀ ਚੁੱਭਦਾ ਹੈ। ਨੁਕਸਾਨ ਚਾਹੇ ਉਹ ਇੱਕ ਰੁਪਏ ਦਾ ਚਾਹੇ ਦਸ ਲੱਖ ਰੁਪਏ ਦਾ ਹੈ, ਨੁਕਸਾਨ ਤਾਂ ਨੁਕਸਾਨ ਹੀ ਹੈ, ਨੁਕਸਾਨ ਹਰੇਕ ਨੂੰ ਹੀ ਚੁੱਭਦਾ ਹੈ।
ਤੇ ਦਸ ਹੂੰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਮੈਂ ਤਾਂ ਇਹੀ ਕਹਾਂਗਾ, ਅਗਰ ਮੇਰਾ ਨੁਕਸਾਨ ਹੋਇਆ, ਕੋਸ਼ਿਸ਼ ਕਰੋ ਚੋਰਾਂ ਨੂੰ ਜਲਦੀ ਜਲਦੀ ਫੜੋ। ਸ਼ਾਇਦ ਅਗਰ ਟਾਇਰ ਬਰਾਮਦ ਹੋ ਜਾਣ ਤਾਂ ਮੇਰਾ ਵੀ ਨੁਕਸਾਨ ਪੂਰਾ ਹੋ ਜਾਵੇ। ਅਗਰ ਮੇਰਾ ਨਹੀਂ ਹੋ ਪਾਉਂਦਾ, ਅੱਗੋਂ ਨਾ ਹੋ ਪਾਵੇ ਕਿਸੇ ਦਾ।
ਤਾਂ ਚੋਰੀ ਦਾ ਸਿਲਸਿਲਾ ਕੁਝ ਲੁਧਿਆਣਾ ਵਿੱਚ ਇਸ ਤਰੀਕੇ ਨਾਲ ਵਾਧਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਇੱਕੋ ਇਲਾਕੇ ਦੇ ਵਿੱਚ ਜਿਹੜੀਆਂ ਨੇ ਦੋ ਗੱਡੀਆਂ ਇੱਕੋ ਰਾਤ ਦੇ ਵਿੱਚ ਜਿਹੜੀਆਂ ਕਿ ਉਸਦੇ ਚੱਕੇ ਜਿਹੜੇ ਇਸ ਤਰੀਕੇ ਨਾਲ ਲਾ ਕੇ ਲੈ ਲੈ ਜਾਂਦੇ ਨੇ ਚੋਰ ਜਿਹੜੇ ਨੇ, ਇੰਨੇ ਹੌਸਲੇ ਉਹਨਾਂ ਦੇ ਖੁੱਲੇ ਹੋਏ ਨੇ। ਤਾਂ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਸਰ, ਕਿੰਨੇ ਵਜੇ ਦੀ ਘਟਨਾ ਹੈ ਤੇ ਤੁਹਾਨੂੰ ਕਦੋਂ ਪਤਾ ਲੱਗਿਆ ਇਸ ਚੀਜ਼ ਬਾਰੇ?
ਇਹ ਘਟਨਾ ਹੈਗੀ ਜੀ ਰਾਤੀ ਕਰੀਬ ਕਰੀਬ ਢਾਈ ਢਾਈ ਸਵਾ ਦੋ ਢਾਈ ਵਜੇ ਦੀ।
ਹੂੰ ਸਰ, ਜਦੋਂ ਤੁਹਾਨੂੰ ਪਤਾ ਲੱਗਿਆ ਸਵੇਰੇ ਤਾਂ ਫਿਰ ਉਸ ਸਮੇਂ ਕਿਸ ਤਰੀਕੇ ਦਾ ਮਾਹੌਲ ਸੀ ਜਦੋਂ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰਾਈਆਂ?
ਮਾਹੌਲ ਬੜਾ ਗਰਮ ਹੋਇਆ ਹੈ ਜੀ ਇਸ ਟਾਈਮ। ਦੇਖੋ, ਅੱਜ ਦਸ ਦਿਨਾਂ 'ਚ ਗੁਰੂ ਨਾਨਕਪੁਰੇ ਤੋਂ ਲੈ ਕੇ ਨਿਊ ਦੀਪਨਗਰ ਤੱਕ ਰੋਜ਼ ਪੰਜ ਸੱਤ ਪੰਜ ਸੱਤ ਗੱਡੀਆਂ ਦੇ ਟਾਇਰ ਚੱਕੇ ਜਾਂਦੇ।
ਹੂੰ ਬਿਲਕੁਲ, ਨਿੱਤ ਨਵੀਂ ਜਗ੍ਹਾ ਤੋਂ ਚੋਰੀ ਹੋ ਰਹੀ ਹੈ, ਇੰਨੇ ਕੋ ਹੌਸਲੇ ਜਿਹੜੇ ਨੇ ਚੋਰਾਂ ਦੇ ਖੁੱਲੇ ਹੋਏ ਨੇ।
ਨਿੱਤ ਨਵੀਂ ਜਗ੍ਹਾ ਤੋਂ, ਬਿਲਕੁਲ ਜੀ ਬਿਲਕੁਲ ਬਿਲਕੁਲ ਜੀ, ਇੰਨੇ ਚੋਰਾਂ ਦੇ ਹੌਸਲੇ ਖੁੱਲੇ ਹੋਏ।
ਆਹੀ ਵਰਨਾ ਗੱਡੀ ਦੇ ਵਿੱਚ ਆਉਂਦੇ ਆ, ਵਰਨਾ ਗੱਡੀ ਦੇ ਵਿੱਚ ਆਉਂਦੇ ਆ, ਦੋ ਸਰਦਾਰ ਹੈ।
ਹਾਂਜੀ, ਹੂੰ
ਇਧਰੋਂ ਵਾਰਦਾਤ ਕਰਨ ਦੇ ਬਾਅਦ ਨਾਲੇ ਨਾਲ ਨਾਲ ਕਿਹੜੀ ਨਵੀਂ ਸੜਕ ਬਣੀ ਹੈ, ਉਧਰੋਂ ਨਿਕਲ ਕੇ ਹਮ ਪੁਲਿਸ ਆਪਣਾ ਰਾਮ ਸ਼ਰਨ ਵਾਲੀ ਕ੍ਰੋਸ ਕਰਕੇ ਹਮਲਾ ਰੋਡ ਤੋਂ ਨਿਕਲ ਜਾਂਦੇ ਆ।
ਮਤਲਬ ਵਾਰਦਾਤ ਹੁੰਦੀ ਰਾਤ ਨੂੰ ਹੈ?
ਹਾਂਜੀ, ਹੁੰਦੀ ਰਾਤ ਨੂੰ ਹੈ ਜੀ।
ਹਾਂ, ਰਾਤ ਰਾਤ ਨੂੰ ਵਾਰਦਾਤ ਹੁੰਦੀ ਹੈ ਜੀ।
ਆਉਣਗੇ। ਹੂੰ
ਦੋ ਢਾਈ ਵਜੇ ਦੇ ਬਾਅਦ ਆਉਂਦੇ ਆ, ਚਾਰ ਵਜੇ ਤੱਕ ਉਹਨਾਂ ਨੇ ਆਪਣਾ ਕੰਮ ਕਰਕੇ ਨਿਕਲ ਜਾਂਦੇ ਆ।
ਹੂੰ ਕਹਿੰਦੇ ਪੀਸੀਆਰ ਦੇ ਗੇੜੇ ਬਹੁਤ ਹੁੰਦੇ ਨੇ ਇੱਥੇ ਤਾਂ, ਪਰ
ਪੀਸੀਆਰ ਤਾਂ ਕਦੀ ਅਸੀਂ ਅੱਜ ਤੱਕ ਨਹੀਂ ਸੁਣੀ, ਕਦੀ ਹੋਰ ਨਹੀਂ ਸੁਣਿਆ, ਪੀਸੀਆਰ ਦੇਖੀ ਨਹੀਂ ਅਸੀਂ।
ਅਸੀਂ ਅਸੀਂ ਤਾਂ ਕਦੀ ਦੇਖੀ ਨਹੀਂ ਜੀ, ਅਸੀਂ ਤਾਂ ਕਦੀ ਦੇਖੀ ਨਹੀਂ ਜੀ।
ਹੂੰ
ਪੀਸੀਆਰ ਜੇ ਦੇਖਾਂਗੇ ਤਦੀ ਅਸੀਂ ਕਹਾਂਗੇ। ਅੱਜ ਤੱਕ ਕਦੀ ਉਹਨਾਂ ਦੀ ਗੱਡੀ ਦਾ ਹੌਰਨ ਨਹੀਂ ਸੁਣਿਆ, ਕਦੀ ਪੀਸੀਆਰ ਨਹੀਂ ਦੇਖੀ।
ਝੂਠ ਬੋਲਦੇ ਨੇ ਮਤਲਬ।
ਬਿਲਕੁਲ ਜੀ ਬਿਲਕੁਲ, ਬਿਲਕੁਲ ਝੂਠ ਬੋਲਦੇ।
ਇਸ ਤਰੀਕੇ ਨਾਲ ਹੌਸਲੇ ਚੋਰਾਂ ਦੇ ਖੁੱਲੇ ਹੋਏ ਨੇ ਵੀ ਜੇਕਰ ਜੇ ਪੁਲਿਸ ਦੇ ਪੀਸੀਆਰ ਦੇ ਰਾਉਂਡ ਅਪ ਹੋਣ ਇੱਥੇ ਤਾਂ ਕਿਵੇਂ ਚੋਰ ਇੱਥੇ ਆ ਕੇ ਚੋਰੀ ਕਰ ਸਕਦੇ?
ਫਿਰ ਮਤਲਬ ਨਹੀਂ ਚੋਰੀ ਹੋਣ ਦਾ ਜੀ। ਜੇ ਪੀਸੀਆਰ ਆਪਣਾ।
ਹੂੰ ਤੁਸੀਂ ਦੱਸ ਦਿਓ, ਤੁਹਾਡੀ ਐਕਟਿਵਾ ਵੀ ਚੋਰੀ ਹੋਈ ਪਿਛਲੇ ਕੁਝ ਦਿਨ ਪਹਿਲਾਂ।
ਹਾਂਜੀ, ਮੇਰੀ ਐਕਟਿਵਾ ਪਿਛਲੇ ਮਹੀਨੇ ਚੋਰੀ ਹੋਈ ਹੈ ਜੀ।
ਹੂੰ
ਉਹਦੀ ਬਕਾਇਦਾ ਰਿਕਾਰਡਿੰਗ ਹੈ ਔਰ ਜਿਸ ਬੰਦੇ ਨੇ ਚੱਕੀ ਹੈ ਉਹਦੀ ਫੁਟੇਜ ਵੀ ਹੈਗੀ ਹੈ।
ਹੂੰ
ਹਜੇ ਤੱਕ ਕੋਈ ਹੱਲ ਨਹੀਂ ਹੋਇਆ ਸੀ, ਕੋਈ ਕਾਰਵਾਈ ਨਹੀਂ ਸੀ।
ਕੋਈ ਕਾਰਵਾਈ ਨਹੀਂ ਹੋਈ, ਸੁੱਤਾ ਪਿਆ ਪ੍ਰਸ਼ਾਸਨ।
ਬਿਲਕੁਲ ਸੁੱਤਾ ਪਿਆ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਸਰ, ਮੈਨੂੰ ਤਾਂ ਆਪਣੀ ਚੀਜ਼ ਚਾਹੀਦੀ ਹੈ, ਹੱਕ ਦੀ ਕਮਾਈ ਹੈ, ਮਿਹਨਤ ਦੀ ਕਮਾਈ ਹੈ, ਚੀਜ਼ ਚਾਹੀਦੀ ਹੈ ਜੀ ਬਸ।
ਹੂੰ ਬਿਲਕੁਲ। ਤਾਂ ਚੌਂਕੀ ਕੈਲਾਸ਼ ਦੇ ਬਾਹਰ ਖੜਿਆ, ਡਿਵੀਜ਼ਨ ਨੰਬਰ ਅੱਠ ਪੈਂਦਾ ਹੈ, ਤਾਂ ਚੌਂਕੀ ਇੰਚਾਰਜ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਉਹਨਾਂ ਵੱਲੋਂ ਕਿਸ ਤਰੀਕੇ ਨਾਲ ਜਿਹੜੀ ਕਿ ਤਫਤੀਸ਼ ਕੀਤੀ ਜਾ ਰਹੀ ਹੈ, ਕਿਉਂਕਿ ਮਹੱਲਾ ਨਿਵਾਸੀ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਜਿਹੜੀ ਪੀਸੀਆਰ ਹੈ ਪੈਟਰੋਲਿੰਗ ਜਿਹੜੀ ਕੀ ਹੈ ਨਹੀਂ ਕਰਦੀ, ਇਸ ਕਰਕੇ ਜਿਹੜੇ ਨੇ ਗੱਡੀਆਂ ਦੇ ਟਾਇਰ ਚੋਰੀ ਹੋ ਜਾਂਦੇ ਨੇ। ਤਾਂ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਭਜਨ ਸਿੰਘ ਜੀ, ਡਿਵੀਜ਼ਨ ਨੰਬਰ ਅੱਠ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਜਨਾਬ, ਕੀ ਹਾਲ ਹੈ ਜੀ?
ਹਾਂ, ਠੀਕ ਹੈ ਸਰ, ਠੀਕ ਆ।
ਸਰ, ਮੀਡੀਆ ਤੋਂ ਗੱਲ ਕਰ ਰਹੇ ਹਾਂ, the city headlines ਤੋਂ ਅੰਬਰਵੀਰ।
ਹਾਂਜੀ ਸਰ।
ਤਾਂ ਸਰ, ਜਿਸ ਤਰੀਕੇ ਨਾਲ ਕੱਲ ਰਾਤੀ ਸਿਵਲ ਲਾਈਨ ਦੀਪਨਗਰ ਦੇ ਵਿੱਚ ਦੋ ਗੱਡੀਆਂ ਦੇ ਟਾਇਰ ਚੋਰੀ ਹੋਏ ਨੇ, ਤਾਂ ਸਰ ਉਹਨਾਂ ਉੱਤੇ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਰ ਰਹੇ ਸਰ, ਅਸੀਂ ਕੰਪਲੀਟਾਂ ਲੈ ਲਈਆਂ, ਸੀਸੀਟੀਵੀ ਸਰ ਚੈੱਕ ਕਰ ਰਹੇ ਅਸੀਂ।
ਹੂੰ
ਅਸੀਂ ਹਾਂ ਸੇਫ ਸਿਟੀ ਦੇ ਵੀ ਇੱਕ ਮੁੰਡਾ ਬਿਠਾਇਆ ਹੋਇਆ ਸਰ, ਜਲਦੀ ਕਾਬੂ ਕਰ ਲਵਾਂਗੇ ਇੱਕ ਦੋ ਦਿਨਾਂ 'ਚ ਇਹਨਾਂ ਨੂੰ।
ਹੂੰ ਤੇ ਸਰ, ਲੋਕਾਂ ਵੱਲੋਂ ਕਿਹਾ ਜਾਂਦਾ ਵੀ ਪਹਿਲਾਂ ਪੁਲਿਸ ਨੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਇਹਨਾਂ ਵੱਲੋਂ ਹੁਣ ਰੂਟ ਹੀ ਚੇਂਜ ਕਰ ਦਿੱਤਾ ਗਿਆ ਜਿਹੜਾ ਨਵਾਂ।
ਨਹੀਂ, ਕੋਈ ਗੱਲ ਨਹੀਂ ਸਰ, ਕਰਾਂਗੇ।
ਹੂੰ ਤੇ ਪੈਟਰੋਲਿੰਗ ਸਰ ਕਿਸ ਤਰੀਕੇ ਨਾਲ ਚੱਲਦੀ? ਕਿਉਂਕਿ ਮਹੱਲਾ ਨਿਵਾਸੀ ਇਹ ਕਹਿੰਦੇ ਨੇ ਪੈਟਰੋਲਿੰਗ ਹੋ ਨਹੀਂ ਰਹੀ।
ਸਰ, ਮੁਲਾਜ਼ਮ ਹੀ ਹੈ ਨਹੀਂ, ਦੋ ਮੁਲਾਜ਼ਮ ਮੇਰੇ ਕੋਲ, ਮੈਂ ਕੀ ਕਰੂੰ ਇਕੱਲਾ?
ਸਿਰਫ ਦੋ ਮੁਲਾਜ਼ਮ ਹੈ ਜੀ?
ਜਾਂ ਇੱਕ ਰਾਤ ਨੂੰ ਚੜਦਾ, ਇੱਕ ਦਿਨੇ ਚੜਦਾ। ਇਕੱਲਾ ਬੰਦਾ ਰਾਤ ਨੂੰ ਇਹ ਤੋਂ ਛੁਰੇ ਖਾ ਲੂਗਾ ਰਾਤ ਨੂੰ ਜੇ ਇਕੱਲਾ ਨਿਕਲਿਆ।
ਹੂੰ ਇਸ ਕਰਕੇ ਸਿਰਫ ਦੋ ਮੁਲਾਜ਼ਮ ਹੈ।
ਮੁਲਾਜ਼ਮ ਹੀ ਦੋ ਸਿਰਫ।
ਮਤਲਬ ਮੁਲਾਜ਼ਮਾਂ ਦੀ ਕਮੀ ਹੋਣ ਕਰਕੇ ਅਹ, ਜਿਹੜਾ ਇਸ
ਬਿਲਕੁਲ ਬਿਲਕੁਲ ਸਰ, ਬਿਲਕੁਲ ਇਹੀ ਗੱਲ ਆ।
ਹੂੰ ਹੂੰ, ਤਾਂ ਸਰ ਹੁਣ ਇਸ ਤੇ ਅਗਲੀ ਕਾਰਵਾਈ ਕੀ ਕੀਤੀ ਜਾਏਗੀ ਜੀ ਹੁਣ?
ਅਗਲੀ ਸਰ ਆਪਾਂ ਬਸ ਮੈਂ ਅਸੀਂ ਲੱਗੇ ਹੋਏ ਮਗਰ, ਅਸੀਂ ਛੱਡਦੇ ਨਹੀਂ ਇਹਨਾਂ ਨੂੰ।
ਹੂੰ
ਇੱਕ ਦੋ ਦਿਨਾਂ 'ਚ ਇਹਨਾਂ ਨੂੰ ਟ੍ਰੇਸ ਕਰ ਲਵਾਂਗੇ ਸਰ ਅਸੀਂ।
ਠੀਕ ਹੈ ਜੀ, ਤਾਂ ਸਰ ਜਲਦ ਮਿਲਾਂਗੇ ਤੁਹਾਨੂੰ ਜਦੋਂ ਤੁਸੀਂ ਇਹ ਕੇਸ ਸੋਲਵ ਕਰ ਲਓਗੇ।
ਹਾਂਜੀ,
ਤਾਂ ਸ਼ੁਕਰੀਆ ਸਰ।
ਓਕੇ।
ਤਾਂ ਅ, ਜਿਸ ਤਰੀਕੇ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਅ, ਚੌਂਕੀ ਦੇ ਵਿੱਚ ਮੁਲਾਜ਼ਮਾਂ ਦੀ ਕਮੀ ਹੋਣ ਕਰਕੇ ਜਿਹੜੇ ਕਿ ਇਸ ਤਰੀਕੇ ਦੀ ਵਾਰਦਾਤਾਂ ਨੂੰ ਚੋਰ ਅੰਜਾਮ ਦੇ ਰਹੇ ਨੇ, ਤਾਂ ਜਿਹੜੀ ਅ, ਕਾਰਵਾਈ ਆ ਜਲਦ ਕੀਤੀ ਜਾਏਗੀ, ਇਸ ਦਾ ਵਿਸ਼ਵਾਸ ਜਿਹੜਾ ਕੀ ਹੈ ਅ, ਜਿਹੜੇ ਚੌਂਕੀ ਇੰਚਾਰਜ ਉਹਨਾਂ ਨੇ ਖੁਦ ਦਵਾਇਆ। ਤਾਂ ਦੇਖਣਾ ਇਹ ਹੋਏਗਾ ਕਿ ਹੁਣ ਕਿਸ ਤਰੀਕੇ ਦੀ ਕਾਰਵਾਈ ਤੇ ਕਿੰਨੀ ਜਲਦ ਜਿਹੜੀ ਕੀ ਹੈ ਕਾਰਵਾਈ ਕੀਤੀ ਜਾਂਦੀ ਹੈ।।